ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ ਜੀ, ਇੱਕ ਵਾਰ ਇੱਕ ਬਿਰਧ ਮਾਤਾ ਜੀ ਤੇ ਉਸ ਦਾ ਛੋਟਾ ਜਿਹਾ ਪਰਿਵਾਰ ਇੱਕ ਪਿੰਡ ਦੇ ਵਿੱਚ ਰਹਿੰਦੇ ਸਨ। ਮਾਤਾ ਜੀ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਇੱਕ ਪੁੱਤਰ ਸੀ ਜਿਸ ਦਾ ਮਾਤਾ ਜੀ ਨੇ ਵਿਆਹ ਕਰ ਦਿੱਤਾ ਸੀ। ਮਾਤਾ ਜੀ ਹੱਥੀਂ ਕਿਰਤ ਕਰਦੇ ਸਨ। ਉਹਨਾਂ ਆਪਦੇ ਹੱਥੀਂ ਸਬਜ਼ੀਆਂ ਲਗਾਉਣੀਆਂ, ਗੰਨੇ ਖੇਤ ਵਿੱਚੋਂ ਲਿਆ ਕੇ ਉਹਨਾਂ ਦੀ ਰੋਹ ਕੱਢ ਕੇ ਉਸ ਤੋਂ ਗੁੜ ਤਿਆਰ ਕਰਨਾ। ਉਹਨਾਂ ਸਬਜ਼ੀਆਂ ਵਿੱਚੋਂ ਮਾਤਾ ਜੀ ਨੇ ਛੋਲੇ ਲਿਆ ਕੇ ਭੁੰਨ ਲੈਣੇ ਤੇ ਗੁੜ ਵਿੱਚ ਰਲਾ ਕੇ ਆਪਦੇ ਸਾਰੇ ਪਰਿਵਾਰ ਨੂੰ ਵੀ ਖਵਾਉਣੇ, ਜਾਨਵਰਾਂ ਨੂੰ ਵੀ ਪਾਉਣੇ ਤੇ ਜੇ ਕੋਈ ਰਾਹੀ ਪਾਂਧੀ ਆਉਣਾ ਤਾਂ ਉਸ ਦੀ ਝੋਲੀ ਵੀ ਗੁੜ ਤੇ ਛੋਲੇ ਪਾ ਦੇਣੇ। ਉਹਨਾਂ ਸਾਰੀ ਦਿਹਾੜੀ ਵਾਹਿਗੁਰੂ ਨਾਮ ਦਾ ਸਿਮਰਨ ਕਰਦੇ ਰਹਿਣਾ ਤੇ ਨਾਲ ਨਾਲ ਜੋ ਵੀ ਉਹਨਾਂ ਨੂੰ ਕਿਰਤ ਮਿਲਣੀ ਉਹੀ ਕਰੀ ਜਾਣੀ। ਮਾਤਾ ਜੀ ਜਿਹੜੇ ਸਨ, ਉਹਨਾਂ ਦੀ ਨੂੰਹ ਜਿਹੜੀ ਸੀ ਉਹ ਬਹੁਤ ਲੜਾਕੀ ਆਈ ਸੀ। ਉਹ ਜਿੱਦਣ ਦੀ ਘਰ ਦੇ ਵਿੱਚ ਆਈ ਸੀ, ਆਪਦੇ ਪਤੀ ਨੂੰ ਹਰ ਵੇਲੇ ਇਹੀ ਗੱਲ ਕਹਿੰਦੀ ਰਹਿੰਦੀ ਸੀ ਕਿ ਮਾਤਾ ਨੂੰ ਕਿਤੇ ਛੱਡ ਆ, ਮੈਨੂੰ ਇਹ ਚੰਗੀ ਨਹੀਂ ਲੱਗਦੀ, ਜੇ ਤੂੰ ਇਹਨੂੰ ਨਹੀਂ ਛੱਡਣਾ ਤਾਂ ਮੈਂ ਚਲੇ ਜਾਣਾ ਏ। ਹੁਣ ਜਿਹੜਾ ਲੜਕਾ ਸੀ ਉਹ ਇਹਨਾਂ ਦੋਨਾਂ ਦੇ ਵਿਚਕਾਰ ਫਸ ਗਿਆ। ਆਖਰ ਉਸਨੇ ਫੈਸਲਾ ਲਿਆ ਕਿ ਚਲੋ ਮਾਂ ਨੂੰ ਹੀ ਕਿਤੇ ਛੱਡ ਆਉਣਾ ਏ। ਫੈਸਲਾ ਤਾਂ ਉਸਨੇ ਗਲਤ ਲਿਆ ਸੀ, ਪਰ ਮਾਂ ਨੇ ਸਭ ਕੁਝ ਸੁਣ ਲਿਆ ਸੀ। ਫਿਰ ਵੀ ਉਹ ਰੱਬ ਦਾ ਨਾਮ ਹੀ ਲੈਂਦੀ ਰਹੀ। ਉਸਨੇ ਕੋਈ ਘਰ ਵਿੱਚ ਗੱਲਬਾਤ ਨਾ ਕੀਤੀ। ਉਸਨੇ ਚਿੜੀਆਂ, ਜਾਨਵਰਾਂ, ਪਸ਼ੂ ਪੰਛੀਆਂ ਨੂੰ ਦਾਣਾ ਪਾਉਣਾ। ਉਸਦਾ ਪਸ਼ੂਆਂ ਪੰਛੀਆਂ ਨਾਲ ਪਿਆਰ ਬਹੁਤ ਸੀ। ਉਸਦੇ ਮਨ ਵਿੱਚ ਹਰੇਕ ਦੇ ਪ੍ਰਤੀ ਦਇਆ ਭਾਵਨਾ ਸੀ। ਉਸ ਮਾਤਾ ਦੇ ਘਰ ਰਿਜ਼ਕ ਵੀ ਬਹੁਤ ਸੀ, ਹਰੇਕ ਚੀਜ਼ ਵਿੱਚ ਬਰਕਤ ਸੀ। ਚਲੋ ਕਰਦੇ ਕਰਦੇ ਇੱਕ ਦਿਨ ਉਸਦਾ ਪੁੱਤਰ ਮਾਤਾ ਨੂੰ ਕਹਿੰਦਾ ਕਿ ਆਪਾਂ ਕਿਤੇ ਘੁੰਮ ਫਿਰ ਕੇ ਆਉਣਾ ਏ। ਮਾਤਾ ਤਿਆਰ ਹੋ ਗਈ ਕਿਉਂਕਿ ਉਸ ਨੂੰ ਸਾਰੀ ਗੱਲਬਾਤ ਪਤਾ ਸੀ। ਜਾਣ ਲੱਗਿਆ ਨੂੰਹ ਨੂੰ ਕਿਹਾ ਕਿ ਮੈਨੂੰ ਕੁਝ ਖਾਣ ਨੂੰ ਦੇ ਦੇ, ਜੇ ਰਸਤੇ ਦੇ ਵਿੱਚ ਸਾਨੂੰ ਭੁੱਖ ਲੱਗ ਗਈ ਤੇ ਚੱਲ ਅਸੀਂ ਖਾ ਤਾਂ ਲਵਾਂਗੇ। ਹਮੇਸ਼ਾ ਦੀ ਤਰ੍ਹਾਂ ਮਾਤਾ ਨੇ ਕਿਹਾ ਕਿ ਕੁਝ ਛੋਲੇ ਤੇ ਗੁੜ ਪਿਆ ਹੋਣਾ ਏ, ਉਹ ਸਾਨੂੰ ਰਸਤੇ ਵਿੱਚ ਖਾਣ ਨੂੰ ਦੇ ਦੇ। ਨੂੰਹ ਜਿਹੜੀ ਸੀ ਉਹ ਬਹੁਤ ਹੀ ਕੱਬੇ ਸੁਭਾਅ ਦੀ ਸੀ। ਉਸ ਨੇ ਧੋਖੇ ਦੇ ਨਾਲ ਗੁੜ ਤੇ ਛੋਲੇ ਕਹਿ ਕੇ ਕੋਈ ਹੋਰ ਹੀ ਚੀਜ਼ ਪਾ ਕੇ ਮਾਤਾ ਨੂੰ ਫੜਾ ਦਿੱਤੀ। ਮਾਤਾ ਨੇ ਉਸ ਨੂੰ ਵੇਖਿਆ ਤੱਕ ਨਹੀਂ ਕਿ ਉਸਨੇ ਸਾਨੂੰ ਕੀ ਖਾਣ ਨੂੰ ਦਿੱਤਾ ਹੈ। ਘਰੋਂ ਚੱਲ ਪਏ। ਰਾਹ ਵਿੱਚ ਵੀ ਉਹਨਾਂ ਨੇ ਕੁਝ ਨਾ ਖਾਧਾ ਪੀਤਾ, ਕਿਉਂਕਿ ਪੁੱਤਰ ਦੇ ਮਨ ਵਿੱਚ ਥੋੜ੍ਹਾ ਥੋੜ੍ਹਾ ਪਛਤਾਵਾ ਸੀ ਕਿ ਮੈਂ ਆਪਦੀ ਮਾਂ ਨੂੰ ਕੀ ਕਵਾਂਗਾ, ਕਿਹੜਾ ਮੂੰਹ ਵਿਖਾਵਾਂਗਾ ਕਿ ਮੇਰੀ ਮਾਂ ਨੇ ਮੈਨੂੰ ਪਾਲਿਆ ਸਾਂਭਿਆ ਤੇ ਅੱਜ ਮੈਂ ਉਹਨੂੰ ਕਿਤੇ ਘਰ ਤੋਂ ਦੂਰ ਛੱਡਣ ਜਾ ਰਿਹਾ ਏ। ਇਸ ਕਰਕੇ ਨਾ ਉਸਨੇ ਕੁਝ ਖਾਧਾ ਪੀਤਾ ਤੇ ਨਾ ਮਾਤਾ ਨੇ, ਕਿਉਂਕਿ ਮਾਤਾ ਵੀ ਸਾਰੇ ਰਸਤੇ ਰੱਬ ਦਾ ਨਾਮ ਲੈਂਦੀ ਗਈ, ਪਰਮਾਤਮਾ ਦਾ ਭਾਣਾ ਮੰਨ ਕੇ ਹੀ ਤੁਰੀ ਗਈ। ਜਦੋਂ ਉਹ ਇੱਕ ਜੰਗਲ ਦੇ ਕੋਲ ਪਹੁੰਚੇ ਤਾਂ ਉੱਥੇ ਜਾ ਕੇ ਮਾਤਾ ਨੇ ਆਪਦੇ ਪੁੱਤਰ ਨੂੰ ਕਿਹਾ ਕਿ ਜਾ ਪੁੱਤ, ਹੁਣ ਤੂੰ ਮੁੜ ਜਾ। ਤਾਂ ਪੁੱਤ ਬੜਾ ਹੈਰਾਨ ਹੋਇਆ ਕਿ ਮਾਤਾ ਨੂੰ ਕਿਵੇਂ ਪਤਾ ਕਿ ਮੈਂ ਇਸ ਨੂੰ ਇੱਥੇ ਛੱਡ ਕੇ ਜਾਣਾ ਹੈ। ਉਸ ਨੇ ਮਾਤਾ ਨੂੰ ਪੁੱਛਿਆ ਤੇ ਮਾਤਾ ਨੇ ਕਿਹਾ ਕਿ ਮੈਨੂੰ ਸਾਰੀ ਗੱਲ ਪਤਾ ਹੈ, ਮੈਂ ਤੇਰੀ ਤੇ ਤੇਰੀ ਘਰ ਵਾਲੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ, ਪਰ ਚੱਲ ਜੇ ਤੂੰ ਮੈਨੂੰ ਛੱਡਣ ਆਇਆ ਹੀ ਆ ਤਾਂ ਮੇਰੇ ਰਹਿਣ ਦਾ ਇੱਥੇ ਇੰਤਜ਼ਾਮ ਕਰ ਜਾ, ਮੈਨੂੰ ਕੋਈ ਛੋਟੀ ਜਿਹੀ ਝੋਪੜੀ ਕੁਟੀਆ ਜਿਹੜੀ ਆ ਉਹ ਬਣਾ ਕੇ ਦੇ ਜਾ, ਮੈਂ ਉਸ ਵਿੱਚ ਬੈਠੀ ਰਵਾਂਗੀ, ਜੋ ਪ੍ਰਮਾਤਮਾ ਨੇ ਮੇਰੇ ਕਰਮਾਂ ਵਿੱਚ ਲਿਖਿਆ ਹੋਇਆ ਮੈਨੂੰ ਖਾਣ ਨੂੰ ਮਿਲ ਜਾਣਾ ਏ, ਪਰ ਮੇਰੇ ਇੱਕ ਰਹਿਣ ਦਾ ਇੰਤਜ਼ਾਮ ਤੂੰ ਇੱਥੇ ਕਰ ਦੇ। ਉਸ ਦੇ ਪੁੱਤਰ ਨੇ ਉੱਥੋਂ ਹੀ ਡੰਡੇ ਡੁੰਡੇ ਕੱਖ ਵਗੈਰਾ ਕੱਖ ਕਾਨ ਇਕੱਠਾ ਕੀਤਾ ਤੇ ਇੱਕ ਝੋਪੜੀ ਤਿਆਰ ਕਰਤੀ ਤੇ ਆਪ ਘਰ ਨੂੰ ਵਾਪਸ ਆ ਗਿਆ। ਹੁਣ ਮਾਤਾ ਉੱਥੇ ਰਹਿਣ ਲੱਗੀ। ਮਾਤਾ ਨੇ ਉਸ ਝੋਪੜੀ 'ਚ ਬਹਿੰਦਿਆਂ ਸਾਰ ਹੀ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਉਸ ਨੇ ਥੋੜ੍ਹੀ ਬਹੁਤੀ ਵੀ ਚਿੰਤਾ ਮਨ ਨੂੰ ਨਹੀਂ ਲਾਈ ਕਿ ਮੇਰਾ ਪੁੱਤ ਮੈਨੂੰ ਇੱਥੇ ਕਿਉਂ ਛੱਡ ਚੱਲਿਆ ਏ, ਕਿਉਂਕਿ ਉਸ ਨੂੰ ਪਰਮਾਤਮਾ ਤੇ ਵਿਸ਼ਵਾਸ ਸੀ ਤੇ ਉਹ ਰੱਬ ਦਾ ਨਾਮ ਹੀ ਧਿਆਉਂਦੀ ਰਹੀ ਤੇ ਜੋ ਵੀ ਜੰਗਲ ਦੇ ਵਿੱਚੋਂ ਉਸ ਨੂੰ ਖਾਣ ਪੀਣ ਨੂੰ ਮਿਲਦਾ ਉਹ ਉੱਥੋਂ ਖਾ ਪੀ ਕੇ ਆਪਦਾ ਪੇਟ ਭਰਦੀ ਤੇ ਫਿਰ ਰੱਬ ਦਾ ਨਾਮ ਧਿਆਉਣ ਲੱਗ ਜਾਂਦੀ। ਇੱਕ ਦਿਨ ਉਸ ਦੇ ਕੋਲ ਇੱਕ ਸੰਤ ਜੀ ਆਉਂਦੇ ਨੇ ਤੇ ਕਹਿੰਦੇ ਨੇ ਕਿ ਮਾਤਾ, ਜੇ ਤੁਹਾਡੇ ਕੋਲ ਕੁਝ ਖਾਣ ਨੂੰ ਹੈ ਤਾਂ ਮੈਨੂੰ ਦੇ ਦਿਓ। ਤਾਂ ਮਾਤਾ ਨੇ ਸਾਹਮਣੇ ਟੰਗੇ ਝੋਲੇ ਵੱਲ ਇਸ਼ਾਰਾ ਕੀਤਾ ਕਿ ਉਸ ਦੇ ਵਿੱਚ ਗੁੜ ਤੇ ਛੋਲੇ ਆ, ਉਹ ਤੁਸੀਂ ਜਿੰਨੇ ਤੁਹਾਨੂੰ ਚਾਹੀਦੇ ਆ ਕੱਢ ਲਓ ਤੇ ਖਾ ਲਓ। ਸੰਤ ਜੀ ਨੇ ਜਦੋਂ ਝੋਲਾ ਵੇਖਿਆ ਤਾਂ ਉਸ ਵਿੱਚ ਗੁੜ ਤੇ ਛੋਲੇ ਨਹੀਂ ਸਨ, ਸਵਾਹ ਸੀ। ਸਵਾਹ ਦੀਆਂ ਗੋਲੀਆਂ ਵੱਟੀਆਂ ਹੋਈਆਂ ਸਨ। ਪਰ ਸੰਤ ਜੀ ਕੁਝ ਨਾ ਬੋਲੇ ਤੇ ਉੱਥੋਂ ਚਲੇ ਗਏ। ਦੂਜੇ ਦਿਨ ਫੇਰ ਆਏ, ਫੇਰ ਆ ਕੇ ਕਿਹਾ ਕਿ ਮਾਤਾ, ਸਾਨੂੰ ਕੁਝ ਖਾਣ ਨੂੰ ਦੇ ਦਿਓ ਜੇ ਹੈ ਤਾਂ। ਤੇ ਮਾਤਾ ਨੇ ਕਿਹਾ ਕਿ ਉਸ ਗੁੜ ਤੇ ਛੋਲੇ ਉਸ ਝੋਲੇ ਦੇ ਵਿੱਚ ਹਨ, ਉੱਥੋਂ ਕੱਢ ਲਓ ਤੇ ਖਾ ਲਓ। ਕਿ ਮੈਂ ਤਾਂ ਦੇਖੇ ਨਹੀਂ ਉਹਦੇ ਵਿੱਚ ਹੈਗੇ ਆ ਕਿ ਨਹੀਂ ਹੈਗੇ, ਜੇ ਹੈਗੇ ਆ ਤਾਂ ਤੁਸੀਂ ਲੈ ਜਾਓ ਤੇ ਖਾ ਲਓ। ਸੰਤ ਜੀ ਨੇ ਫੇਰ ਉਹਦੇ ਝੋਲੇ ਵਿੱਚ ਹੱਥ ਮਾਰਿਆ ਤੇ ਉੱਥੋਂ ਚਲੇ ਗਏ। ਤੀਜੇ ਦਿਨ ਜਦੋਂ ਫੇਰ ਆਏ ਤਾਂ ਮਾਤਾ ਨੇ ਆਖਿਆ ਕਿ ਉਸ ਝੋਲੇ ਦੇ ਵਿੱਚੋਂ ਵੇਖ ਲਓ, ਜੇ ਕੁਝ ਖਾਣ ਨੂੰ ਹੈਗਾ ਤਾਂ ਲੈ ਜਾਓ। ਪਰ ਸੰਤ ਜੀ ਕਹਿੰਦੇ ਕਿ ਅਸੀਂ ਤੇਰੇ ਸੇਵਾ ਸਿਮਰਨ ਤੋਂ, ਤੇਰੇ ਪੁੰਨ ਦਾਨ ਤੋਂ ਖੁਸ਼ ਹਾਂ, ਤੂੰ ਮੰਗ ਜੋ ਕੁਝ ਵੀ ਮੰਗਣਾ ਏ, ਅੱਜ ਅਸੀਂ ਮੰਗਣ ਨਹੀਂ ਦੇਣ ਆਏ ਹਾਂ। ਤਾਂ ਮਾਤਾ ਨੇ ਤਿੰਨ ਚੀਜ਼ਾਂ ਮੰਗ ਲਈਆਂ ਕਿ ਇੱਕ ਤਾਂ ਮੈਨੂੰ ਸੋਲਾਂ ਸਾਲ ਦੀ ਜਵਾਨ ਕੁੜੀ ਬਣਾ ਦਿਓ ਤੇ ਦੂਸਰਾ ਮੇਰਾ ਰਹਿਣ ਵਾਸਤੇ ਵਧੀਆ ਘਰ ਬਣ ਜਾਵੇ ਤੇ ਇੱਥੇ ਬੈਠਿਆਂ ਮੈਂ ਜੋ ਚਾਹਾਂ ਮੇਰੇ ਲਈ ਉਹੀ ਹਾਜ਼ਰ ਹੋ ਜਾਵੇ। ਤਾਂ ਇਹ ਤਿੰਨੇ ਵਰਦਾਨ ਹੀ ਉਹ ਸੰਤ ਜੀ ਉਸ ਮਾਤਾ ਨੂੰ ਦੇ ਦਿੰਦੇ ਆ।
ਅਗਲਾ ਦਿਨ ਚੜ੍ਹਦੇ ਹੀ ਮਾਤਾ ਸੋਲਾਂ ਸਾਲ ਦੀ ਬਹੁਤ ਹੀ ਸੁੰਦਰ ਲੜਕੀ ਦਾ ਰੂਪ ਧਾਰ ਲੈਂਦੀ ਆ। ਉਸ ਦੀ ਜੋ ਕੁਟੀਆ ਸੀ ਉਹ ਵੀ ਬਹੁਤ ਸੋਹਣੀ ਸੋਨੇ ਦੀ ਤਿਆਰ ਹੋ ਜਾਂਦੀ ਆ ਤੇ ਉਹ ਜੋ ਖਾਣ ਨੂੰ ਮੰਗਦੀ ਹੈ ਜਾਂ ਕੁਛ ਵੀ ਉਹ ਮੂੰਹੋਂ ਬੋਲਦੀ ਹੈ, ਉਹੀ ਚੀਜ਼ ਉਹਦੇ ਸਾਹਮਣੇ ਹਾਜ਼ਰ ਹੋ ਜਾਂਦੀ ਆ। ਪਰ ਇੰਨਾ ਕੁਝ ਪਾ ਕੇ ਵੀ ਮਾਤਾ ਹੰਕਾਰ ਵਿੱਚ ਨਹੀਂ ਆਈ। ਉਹ ਫਿਰ ਵੀ ਰੱਬ ਦਾ ਨਾਮ ਹੀ ਧਿਆਉਂਦੀ ਰਹਿੰਦੀ ਤੇ ਹਰ ਪਲ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਕਿ ਇਸ ਜੰਗਲ ਦੇ ਵਿੱਚ ਰਹਿ ਕੇ ਵੀ ਮੈਨੂੰ ਇੰਨਾ ਕੁਝ ਦੇਣ ਲਈ ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਆ। ਸ਼ੁਕਰਾਨੇ ਵਜੋਂ ਵੀ ਉਹ ਰੱਬ ਦਾ ਨਾਮ ਹੀ ਲੈਂਦੀ। ਉਧਰ ਜਿਹੜਾ ਪੁੱਤਰ ਸੀ, ਉਸ ਦੇ ਹਾਲਾਤ ਘਰ ਦੇ ਜਿਹੜੇ ਸੀ ਉਹ ਬਹੁਤ ਮਾੜੇ ਹੋ ਗਏ। ਘਰ ਵਿੱਚ ਗਰੀਬੀ ਆ ਗਈ, ਨਾ ਤਾਂ ਫਸਲ ਹੋਵੇ ਤੇ ਨਾ ਕਿਸੇ ਹੋਰ ਬੰਨਿਓ ਪੈਸਾ ਆਵੇ ਘਰ। ਘਰ ਦੇ ਮਾੜੇ ਹਾਲਾਤਾਂ ਤੋਂ ਬਾਅਦ ਇੱਕ ਦਿਨ ਪੁੱਤਰ ਦੇ ਮਨ ਵਿੱਚ ਆਇਆ ਕਿ ਮੈਂ ਜਾਵਾਂ ਤਾਂ ਸਹੀ, ਵੇਖਾਂ ਤਾਂ ਸਹੀ ਕਿ ਮੇਰੀ ਮਾਂ ਹੈਗੀ ਵੀ ਆ ਕਿ ਨਹੀਂ, ਜੇ ਹੈਗੀ ਆ ਤਾਂ ਉਹ ਉੱਥੇ ਕਿਵੇਂ ਰਹਿ ਰਹੀ ਆ। ਜਦੋਂ ਪੁੱਤਰ ਜੰਗਲ ਵਿੱਚ ਜਾਂਦਾ ਏ, ਜਾ ਕੇ ਉੱਥੇ ਇੱਕ ਜਵਾਨ ਕੁੜੀ ਨੂੰ ਦੇਖਦਾ ਏ ਤਾਂ ਉਹ ਹੈਰਾਨ ਹੋ ਜਾਂਦਾ ਹੈ, ਕਹਿੰਦਾ ਹੈ ਕਿ ਇੱਥੇ ਤਾਂ ਮੇਰੀ ਮਾਤਾ ਜੀ ਰਹਿੰਦੇ ਸਨ ਤੇ ਇਹ ਜਿਹੜੀ ਕੁਟੀਆ ਏ ਇਹ ਵੀ ਸੋਨੇ 'ਚ ਬਦਲ ਗਈ ਤੇ ਮੇਰੀ ਮਾਤਾ ਉਹ ਕਿੱਥੇ ਨੇ? ਤਾਂ ਮਾਤਾ ਦੱਸਦੀ ਹੈ ਕਿ ਪੁੱਤਰ, ਮੈਂ ਹੀ ਤੇਰੀ ਮਾਤਾ ਏ। ਪਰ ਉਹ ਉਸ ਲੜਕੀ ਦੀ ਗੱਲ ਨਹੀਂ ਮੰਨਦਾ, ਕਿਉਂਕਿ ਉਹ ਕਹਿੰਦਾ ਕਿ ਤੂੰ ਤਾਂ ਇੱਕ ਸੋਲਾਂ ਸਾਲ ਦੀ ਬੱਚੀ ਹੈ, ਤੂੰ ਮੇਰੀ ਮਾਤਾ ਕਿਵੇਂ ਹੋ ਸਕਦੀ ਆ? ਤਾਂ ਉਹ ਸਾਰੀ ਗੱਲ ਦੱਸਦੀ ਹੈ ਕਿ ਕਿਸ ਤਰ੍ਹਾਂ ਬਚਪਨ ਵਿੱਚ ਉਸਨੇ ਉਸ ਨੂੰ ਪਾਲਿਆ, ਜਦੋਂ ਉਸਦੇ ਪਿਤਾ ਦੀ ਮੌਤ ਹੋ ਗਈ ਸੀ, ਕਿੰਨੇ ਔਖੇ ਦਿਨ ਕੱਟੇ। ਸਭ ਕੁਝ ਸੁਣ ਕੇ ਉਹ ਲੜਕਾ ਕਹਿੰਦਾ ਕਿ ਇਹ ਸਭ ਸੱਚ ਆ। ਫਿਰ ਉਹ ਆਪਦੀ ਮਾਤਾ ਨੂੰ ਪੁੱਛਦਾ ਕਿ ਇਹ ਕਿਸ ਤਰ੍ਹਾਂ ਹੋਇਆ? ਤਾਂ ਮਾਤਾ ਨੇ ਦੱਸਿਆ ਕਿ ਮੈਨੂੰ ਇੱਕ ਸੰਤ ਜੀ ਆਏ ਸੀ ਤੇ ਉਹ ਵਰਦਾਨ ਦੇ ਕੇ ਗਏ ਆ, ਪਰ ਪੁੱਤਰ ਹੁਣ ਮੈਂ ਇੱਥੇ ਹੀ ਖੁਸ਼ ਆ, ਮੈਂ ਤੇਰੇ ਨਾਲ ਘਰ ਨਹੀਂ ਆਉਣਾ ਤੇ ਤੂੰ ਹੁਣ ਇੱਥੋਂ ਜਾ, ਮੈਂ ਰੱਬ ਦਾ ਨਾਮ ਹੀ ਲੈਣਾ ਚਾਹੁੰਦੀ ਆ। ਜਦੋਂ ਉਹ ਘਰ ਜਾਂਦਾ ਏ, ਘਰ ਜਾ ਕੇ ਸਾਰੀ ਗੱਲ ਆਪਦੀ ਪਤਨੀ ਨੂੰ ਦੱਸਦਾ ਏ ਤਾਂ ਪਤਨੀ ਜਿਹੜੀ ਆ ਉਹ ਲਾਲਚ ਵਿੱਚ ਆ ਜਾਂਦੀ ਆ ਤੇ ਕਹਿੰਦੀ ਆ ਕਿ ਐਂ ਕਰ, ਜਿੱਥੇ ਤੂੰ ਆਪਦੀ ਮਾਂ ਨੂੰ ਛੱਡ ਕੇ ਆਇਆ ਸੀ ਉੱਥੇ ਹੀ ਮੇਰੀ ਮਾਂ ਨੂੰ ਵੀ ਛੱਡ ਆ। ਆਪਦੀ ਮਾਂ ਨੂੰ ਬੁਲਾਉਂਦੀ ਆ, ਸਾਰੀ ਗੱਲ ਸਮਝਾਉਂਦੀ ਆ। ਪਹਿਲਾਂ ਤਾਂ ਮਾਂ ਤਿਆਰ ਨਹੀਂ ਹੁੰਦੀ, ਪਰ ਫਿਰ ਜਦੋਂ ਇਹ ਲਾਲਚ ਦਿੰਦੀ ਆ ਤਾਂ ਮਾਤਾ ਉਹਦੀ ਤਿਆਰ ਹੋ ਜਾਂਦੀ ਆ। ਉਹ ਵੀ ਕਹਿੰਦੀ ਆ ਕਿ ਰਸਤੇ ਵਿੱਚ ਮੈਨੂੰ ਖਾਣ ਨੂੰ ਕੁਝ ਦੇ ਦੇਵੀਂ। ਤਾਂ ਇਹ ਆਪਦੀ ਮਾਂ ਨੂੰ ਚੂਰੀ ਕੁੱਟ ਕੇ ਦਿੰਦੀ ਆ। ਜਦੋਂ ਉਸ ਦਾ ਜਵਾਈ ਇੱਥੇ ਆਪਦੀ ਮਾਤਾ ਦੇ ਕੋਲ ਜੰਗਲ ਵਿੱਚ ਹੀ ਆਪਦੀ ਸੱਸ ਨੂੰ ਛੱਡ ਕੇ ਜਾਂਦਾ ਹੈ ਤਾਂ ਉਸ ਨੂੰ ਵੀ ਇੱਕ ਕਾਨਿਆਂ ਦੀ, ਕੱਖਾਂ ਡੰਡਿਆਂ ਦੀ ਇੱਕ ਝੋਪੜੀ ਤਿਆਰ ਕਰਕੇ ਦੇ ਦਿੰਦਾ ਏ। ਉਹ ਮਾਈ ਉਸ ਝੋਪੜੀ ਦੇ ਵਿੱਚ ਰਹਿੰਦੀ ਆ ਤੇ ਜਿਹੜੀ ਚੂਰੀ ਲਿਆਂਦੀ ਆ ਉਹਨੂੰ ਖਾਂਦੀ ਰਹਿੰਦੀ ਆ, ਨਾ ਕੋਈ ਰੱਬ ਦਾ ਨਾਮ ਲੈਂਦੀ, ਉਹ ਆਪਦੇ ਆਪ ਵਿੱਚ ਹੀ ਰਹਿੰਦੀ। ਤੇ ਉਸ ਦੇ ਕੋਲ ਵੀ ਸੰਤ ਜੀ ਆਉਂਦੇ ਆ ਤੇ ਆਂਦੇ ਆ ਕਿ ਸਾਨੂੰ ਕੋਈ ਭੁੱਖ ਲੱਗੀ ਆ, ਕੁਝ ਖਾਣ ਨੂੰ ਦੇ। ਉਹ ਬਹੁਤ ਹੀ ਮਾੜਾ ਚੰਗਾ ਬੋਲਦੀ ਆ ਕਿ ਮੈਂ ਤੈਨੂੰ ਕਿੱਥੋਂ ਖਾਣ ਨੂੰ ਦੇਵਾਂ, ਮੇਰੇ ਕੋਲੇ ਤਾਂ ਆਪ ਕੁਝ ਨਹੀਂ। ਇਸ ਤਰ੍ਹਾਂ ਉਹ ਕਈ ਜਿਹੜੇ ਮਾੜੇ ਸ਼ਬਦ ਸੰਤ ਜੀ ਨੂੰ ਬੋਲਦੀ ਆ। ਸੰਤ ਜੀ ਉੱਥੋਂ ਚਲੇ ਜਾਂਦੇ ਆ। ਅਗਲੇ ਦਿਨ ਸੰਤ ਜੀ ਫੇਰ ਆਉਂਦੇ ਆ, ਫੇਰ ਉਹ ਮਾੜਾ ਚੰਗਾ ਬੋਲਦੀ ਆ। ਤੀਜੇ ਦਿਨ ਜਦੋਂ ਸੰਤ ਜੀ ਆਉਂਦੇ ਤਾਂ ਕਹਿੰਦੇ ਕਿ ਅਸੀਂ ਕੁਛ ਮੰਗਣ ਨਹੀਂ, ਅਸੀਂ ਦੇਣ ਆਉਂਦੇ ਆ। ਤਾਂ ਉਹ ਖੁਸ਼ ਹੋ ਜਾਂਦੀ ਆ ਕਿ ਦੇਣਾ ਹੈ ਤਾਂ ਮੈਨੂੰ ਵੀ ਇਸੇ ਦੀ ਤਰ੍ਹਾਂ ਜਵਾਨ ਬਣਾ ਦਿਓ, ਇੱਕ ਕੁੜੀ ਬਣਾ ਦਿਓ, ਮੈਂ ਵੀ ਇਸ ਦੀ ਤਰ੍ਹਾਂ ਇੱਕ ਕੁੜੀ ਦਾ ਰੂਪ ਧਾਰਨ ਕਰ ਲਵਾਂ, ਜਵਾਨ ਲੜਕੀ ਬਣ ਜਾਵਾਂ ਤੇ ਨਾਲੇ ਮੈਨੂੰ ਵੀ ਇਵੇਂ ਹੀ ਸੋਨਾ ਮਿਲ ਜਾਵੇ। ਤਾਂ ਅਗਲਾ ਦਿਨ ਚੜ੍ਹਦਾ ਹੈ ਤਾਂ ਉਹ ਔਰਤ ਜਿਹੜੀ ਆ ਉਹ ਇੱਕ ਲੜਕੀ ਦਾ ਰੂਪ ਤਾਂ ਧਾਰਨ ਕਰ ਲੈਂਦੀ ਆ, ਪਰ ਜੋ ਵੀ ਉਸ ਦਾ ਮੁੱਖ ਸੀ ਉਹ ਸੋਨੇ ਦਾ ਬਣ ਜਾਂਦਾ ਏ, ਜਿਸ ਕਰਕੇ ਉਹ ਇੱਧਰ ਉੱਧਰ ਟੱਕਰਾਂ ਮਾਰਦੀ ਰਹਿੰਦੀ ਆ, ਉਸ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਜਦੋਂ ਇਸ ਮਾਤਾ ਦਾ ਪੁੱਤ ਤੇ ਨੂੰਹ ਜੰਗਲ ਵਿੱਚ ਆਉਂਦੇ ਆ ਕਿ ਚਲੋ ਅੱਜ ਜਾਂਦੇ ਆ ਤੇ ਮਾਤਾ ਦੇ ਕੋਲੋਂ ਕੁਝ ਲੈ ਕੇ ਆਉਨੇ ਆ, ਤੂੰ ਆਪਦੀ ਮਾਂ ਕੋਲੋਂ ਕੁਝ ਨਾ ਕੁਝ ਲੈ ਕੇ ਆਵੀਂ ਤੇ ਮੈਂ ਆਪਦੀ ਮਾਂ ਕੋਲੋਂ। ਦੋਨੇ ਜਾਣੇ ਰਲ ਕੇ ਤੁਰ ਪੈਂਦੇ ਆ, ਜੰਗਲ 'ਚ ਪਹੁੰਚਦੇ ਆ। ਜਿਹੜੀ ਲੜਕੇ ਦੀ ਮਾਤਾ ਹੁੰਦੀ ਆ ਉਹ ਤਾਂ ਹਮੇਸ਼ਾ ਦੀ ਤਰ੍ਹਾਂ ਰੱਬ ਦਾ ਨਾਮ ਹੀ ਧਿਆਉਂਦੀ ਆ ਤੇ ਬੈਠੀ ਹੁੰਦੀ ਆ, ਤੇ ਜਿਹੜੀ ਨੂੰਹ ਦੀ ਮਾਤਾ ਸੀ ਉਹ ਉੱਥੇ ਟੱਕਰਾਂ ਮਾਰ ਰਹੀ ਹੁੰਦੀ ਆ। ਤਾਂ ਜਿਹੜੀ ਨੂੰਹ ਸੀ ਉਹ ਰੋਣ ਲੱਗ ਜਾਂਦੀ ਆ, ਆਪਦੀ ਸੱਸ ਤੋਂ ਮਾਫੀਆਂ ਮੰਗਦੀ ਆ ਕਿ ਮੈਨੂੰ ਸਭ ਕੁਝ ਸਮਝ ਆ ਗਿਆ ਏ, ਮੈਨੂੰ ਮਾਫ ਕਰ ਦਿਓ ਤੇ ਮੇਰੀ ਮਾਂ ਨੂੰ ਠੀਕ ਕਰ ਦਿਓ। ਤਾਂ ਉਹ ਮਾਤਾ ਜੀ ਕਹਿੰਦੇ ਆ ਕਿ ਮੈਂ ਕੌਣ ਹੁੰਨੀ ਆ ਇਹਨੂੰ ਠੀਕ ਕਰਨ ਵਾਲੀ, ਉਹ ਸੰਤ ਜੀ ਹੀ ਇਹਨੂੰ ਠੀਕ ਕਰ ਸਕਦੇ ਆ। ਸੰਤ ਜੀ ਨੂੰ ਸੱਦਿਆ ਜਾਂਦਾ ਹੈ। ਤਾਂ ਇਹ ਮਾਤਾ ਜਿਹੜੇ ਸੀ ਇਹ ਸੰਤ ਜੀ ਨੂੰ ਕਹਿੰਦੇ ਆ ਕਿ ਇਹਨੂੰ ਕਿਸੇ ਤਰੀਕੇ ਠੀਕ ਕਰ ਦਿਓ, ਜੋ ਵੀ ਹੋ ਗਿਆ ਇਹਦੇ ਕੋਲੋਂ ਗਲਤੀ ਹੋ ਗਈ ਉਹ ਇਹਦੀ ਮਾਫ ਕਰਕੇ ਇਹਨੂੰ ਠੀਕ ਕਰ ਦਿਓ। ਤਾਂ ਸੰਤ ਜੀ ਉਹ ਮਾਤਾ ਜੀ ਦੇ ਕਹਿਣ ਤੇ ਉਸ ਲੜਕੀ ਦੀ ਮਾਤਾ ਨੂੰ ਠੀਕ ਕਰ ਦਿੰਦੇ ਆ। ਤਾਂ ਇੱਧਰ ਜਿਹੜੀ ਇਹ ਮਾਤਾ ਹੁੰਦੀ ਆ, ਇਹਦਾ ਪੁੱਤਰ ਸੰਤ ਜੀ ਦੇ ਅੱਗੇ ਹੱਥ ਜੋੜ ਲੈਂਦਾ ਏ ਤੇ ਪੁੱਛਣ ਲੱਗ ਜਾਂਦਾ ਹੈ ਕਿ ਸੰਤ ਜੀ, ਮੇਰੇ ਘਰ ਦਾ ਗੁਜ਼ਾਰਾ ਜਿਹੜਾ ਏ ਉਹ ਬੜਾ ਔਖਾ ਹੁੰਦਾ ਏ, ਫਸਲ ਮੇਰੀ ਬਿਲਕੁਲ ਹੁੰਦੀ ਨਹੀਂ, ਕੋਈ ਕੰਮਕਾਜ ਨਹੀਂ ਚੱਲਦਾ, ਮੇਰੇ ਤੇ ਵੀ ਕਿਰਪਾ ਕਰੋ। ਤਾਂ ਸੰਤ ਜੀ ਕਹਿੰਦੇ ਆ ਕਿ ਜਿੱਥੇ ਰੱਬ ਦਾ ਨਾਂ ਹੁੰਦਾ ਏ ਉੱਥੇ ਸਾਰੀਆਂ ਚੀਜ਼ਾਂ ਵਾਸ ਕਰਦੀਆਂ, ਉੱਥੇ ਬਰਕਤ ਪੈਂਦੀ ਆ। ਜਿੱਥੇ ਰੱਬ ਦਾ ਨਾਂ ਨਹੀਂ ਉੱਥੇ ਨਾ ਬਰਕਤ ਨਾ ਮਾਇਆ। ਤੇ ਸੰਤ ਜੀ ਨੇ ਸਮਝਾਇਆ ਕਿ ਜਦੋਂ ਤੇਰੀ ਮਾਂ ਘਰ ਸੀ ਤਾਂ ਉਹ ਰੱਬ ਦਾ ਨਾਂ ਲੈਂਦੀ ਸੀ, ਜਿੱਦਣ ਤੋਂ ਤੁਸੀਂ ਆਪਦੀ ਮਾਂ ਨੂੰ ਕੱਢਤਾ, ਸਮਝ ਲਓ ਤੁਸੀਂ ਰੱਬ ਨੂੰ ਆਪਦੇ ਘਰੋਂ ਕੱਢਤਾ, ਉਹਦੇ ਨਾਲ ਹੀ ਜਿਹੜੀ ਤੁਹਾਡੇ ਘਰ ਦੀ ਬਰਕਤ ਗਈ ਚਲੀ, ਜਿਸ ਨਾਲ ਤੁਹਾਡੀ ਫਸਲ ਨਹੀਂ ਹੁੰਦੀ। ਜਦੋਂ ਮਾਂ ਸੀ ਰੱਬ ਦਾ ਨਾਂ ਲੈਂਦੀ ਸੀ ਤਾਂ ਫਸਲ ਦੂਣੀ ਚੌਣੀ ਹੁੰਦੀ ਸੀ। ਇਹ ਮਾਈ ਸੀ ਜਿਹੜੀ ਕਿਸੇ ਨੂੰ ਮੱਥੇ ਵੱਟ ਨਹੀਂ ਸੀ ਪਾਉਂਦੀ, ਹਰ ਰਾਹੀ ਪਾਂਧੀ ਨੂੰ ਕੁਝ ਨਾ ਕੁਝ ਖਵਾ ਕੇ ਘੱਲਦੀ ਸੀ। ਕਦੇ ਭੁੱਖੇ ਢਿੱਡ ਆਪਦੇ ਘਰੋਂ ਇਹਨੇ ਕਿਸੇ ਨੂੰ ਜਾਣ ਨਹੀਂ ਸੀ ਦਿੱਤਾ। ਉਹ ਚਾਹੇ ਇਹ ਭਾਵੇਂ ਭੁੱਜੇ ਛੋਲੇ ਤੇ ਗੁੜ ਹੀ ਕਿਉਂ ਨਾ ਖਵਾਉਂਦੀ, ਪਰ ਕਦੇ ਵੀ ਇਸ ਨੇ ਕਿਸੇ ਨੂੰ ਇਸ ਤਰ੍ਹਾਂ ਨਹੀਂ ਸੀ ਜਾਣ ਦਿੱਤਾ। ਨਾ ਹੀ ਇਹ ਕਿਸੇ ਨੂੰ ਮੰਦਾ ਚੰਗਾ ਬੋਲਦੀ ਸੀ। ਆਪਦੀ ਮਿਹਨਤ ਵਿੱਚ ਵਿਸ਼ਵਾਸ ਰੱਖਦੀ ਸੀ, ਕਿਰਤ ਕਰਦੀ ਸੀ। ਜਿਵੇਂ ਇਹ ਗੁੜ ਦੀ ਪੇਸੀ ਕਿਸੇ ਨੂੰ ਦਿੰਦੀ, ਉਵੇਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਮਿਠਾਸ ਘੁਲ ਜਾਂਦੀ। ਇਸ ਦੇ ਹੱਥੋਂ ਕੀਤਾ ਗੁੜ ਤੇ ਛੋਲਿਆਂ ਦਾ ਦਾਨ ਜਿਹੜਾ ਸੀ, ਉਹ ਅੰਨ ਵਿੱਚ ਵਾਧਾ ਕਰਦਾ ਸੀ। ਪਰ ਤੇਰੇ ਤੇ ਤੇਰੀ ਪਤਨੀ ਦੇ ਮਨ ਦੇ ਕ੍ਰੋਧ ਕਰਕੇ ਘਰੋਂ ਮਾਤਾ ਜੀ ਦੂਰ ਹੋਏ, ਜਾਣੀ ਰੱਬ ਦਾ ਨਾਂ ਦੂਰ ਹੋ ਗਿਆ। ਇਸ ਕਰਕੇ ਉਹ ਬਰਕਤ, ਪੈਸਾ, ਖੁਸ਼ੀਆਂ ਮਾਤਾ ਦੇ ਨਾਲ ਹੀ ਚਲਾ ਗਿਆ। ਤਾਂ ਫਿਰ ਮਾਤਾ ਦੇ ਜਿਹੜਾ ਪੁੱਤਰ ਸੀ, ਨੂੰਹ ਸੀ, ਉਹ ਮਾਤਾ ਤੋਂ ਮਾਫੀ ਮੰਗਦੇ ਆ ਤੇ ਆਪਦੇ ਨਾਲ ਘਰ ਆਉਣ ਦੀ ਜਿੱਦ ਕਰਦੇ ਆ ਕਿ ਜੇ ਤੁਸੀਂ ਘਰ ਆ ਗਏ ਤਾਂ ਸਮਝ ਲਓ ਸਾਡੇ ਘਰ ਖੁਸ਼ੀਆਂ ਆ ਜਾਣਗੀਆਂ, ਬਰਕਤ ਵਾਸ ਕਰੂਗੀ। ਕਿਉਂਕਿ ਉਹਨਾਂ ਨੂੰ ਮਾਤਾ ਦੀ ਅਹਿਮੀਅਤ ਦਾ ਪਤਾ ਲੱਗਾ ਕਿ ਕਿਸ ਤਰ੍ਹਾਂ ਜੇ ਘਰ ਦਾ ਇੱਕ ਜੀਅ ਵੀ ਰੱਬ ਦਾ ਨਾਂ ਲੈਂਦਾ ਹੋਵੇ ਤਾਂ ਉੱਥੇ ਰੱਬ ਵਾਸ ਕਰਦੇ ਨੇ, ਪਰਮਾਤਮਾ ਵਾਸ ਕਰਦੇ ਨੇ, ਖੁਸ਼ੀਆਂ ਘਰ ਸੁੱਖ ਸਮਰਿੱਧੀ ਵਾਸ ਕਰਦੀ ਆ। ਤਾਂ ਸਾਧ ਸੰਗਤ ਜੀ, ਸਾਨੂੰ ਵੀ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਕੀਤਾ ਹੋਇਆ ਦਾਨ ਪੁੰਨ, ਸੇਵਾ ਸਿਮਰਨ ਜਿਹੜਾ ਏ, ਉਹੀ ਕੰਮ ਆਉਣਾ ਹੈ। ਇਹ ਬਹੁਤ ਜ਼ਰੂਰੀ ਆ। ਦਾਨ ਪੁੰਨ ਕਰਦੇ ਰਿਹਾ ਕਰੋ। ਕਿਸੇ ਬੇਜ਼ਬਾਨ, ਕਿਸੇ ਭੁੱਖੇ ਦਾ ਢਿੱਡ ਭਰਨਾ ਬਹੁਤ ਵੱਡਾ ਪੁੰਨ ਦਾ ਕੰਮ ਆ, ਜੋ ਤੁਹਾਡੇ ਘਰ ਦੀ ਬਰਕਤ ਨੂੰ ਦੁੱਗਣਾ ਚੌਗਣਾ ਕਰ ਦਿੰਦਾ ਏ। ਖੁਸ਼ੀਆਂ, ਸੁੱਖ, ਸਮਰਿੱਧੀ ਤੁਹਾਡੇ ਘਰ ਵਾਸ ਕਰਦੀ ਹੈ। ਇਸ ਲਈ ਪਰਮਾਤਮਾ ਦਾ ਨਾਮ, ਕੀਤਾ ਹੋਇਆ ਸੇਵਾ ਸਿਮਰਨ ਤੇ ਹੱਥੀਂ ਕੀਤਾ ਦਾਨ ਪੁੰਨ ਵੱਧ ਤੋਂ ਵੱਧ ਕਰਿਆ ਕਰੋ। ਇਹੀ ਸਾਡਾ ਜਿਹੜਾ ਕੰਮ ਆਉਣਾ ਹੈ, ਇਹੀ ਸਾਡੇ ਨਾਲ ਜਾਣਾ ਹੈ। ਹੋਰ ਸਾਡੇ ਨਾਲ ਕੋਈ ਚੀਜ਼ ਨਹੀਂ ਜਾਣੀ। ਚਾਹੇ ਅਸੀਂ ਕਿੰਨਾ ਮਰਜ਼ੀ ਧਨ ਇਕੱਠਾ ਕਰ ਲਈਏ, ਤਿਜੋਰੀਆਂ ਭਰ ਭਰ ਰੱਖ ਲਈਏ, ਉਹ ਸਾਡੇ ਨਾਲ ਨਹੀਂ ਜਾਣਾ। ਤਾਂ ਫਿਰ ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦੇਣਾ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।